ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਜਲਦ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਸਾਢੇ ਸੱਤ ਵਜੇ ਦਾ ਟਾਈਮ ਆ, ਸਤਾਰਾਂ ਮਈ ਦੋ ਹਜ਼ਾਰ ਤੇਈ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਜਿਹੜੀ ਸਕਰੀਨ ਤੇ ਬੱਸੀ ਜਰਸੀ ਕ੍ਰੋਸ ਦੇ ਵਿੱਚ ਦੇਖ ਰਹੇ ਹੋ ਤੁਸੀਂ, ਇਹ ਕੱਲ੍ਹ ਦੀ ਡਿਲੀਵਰੀ ਹੋਈ ਆ, ਮਗਰ ਮੇਲ ਕਾਫ ਆ ਇਹਦੇ, ਦੇਖ ਸਕਦੇ ਹੋ ਬੱਚੇ ਦਾ ਨਾੜੂਆ ਨਾਲ ਆ। ਕੱਲ੍ਹ ਡਿਲੀਵਰੀ ਹੋਈ ਆ। ਫੇਸ ਕੁਆਲਿਟੀ ਬੱਸੀ ਦੇ ਪੂਰੀ ਠੰਡੀ ਸੀਲ ਆ, ਬਰਫ਼ ਵਰਗੀ, ਕੰਪੈਕਟ ਆਰਡਰ ਆ। ਆ ਦੇਖ ਸਕਦੇ ਹੋ ਨੇੜੇ ਤੋਂ ਥਣ ਹਵਾਨਾ ਤੇ ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ। ਪਹਿਲਣ ਨੇ ਇਹਨੇ ਵੀਹ ਕਿਲੋ ਦੁੱਧ ਦਿੱਤਾ ਹੋਇਆਗਾ। ਹਾਂਜੀ, ਪਹਿਲਣ ਨੇ ਵੀਹ ਕਿਲੋ ਦੁੱਧ ਪਾਇਆ ਹੋਇਆਗਾ। ਤੋਰ ਕੇ ਦਿਖਾਵਾਂਗੇ, ਤੋਰ ਕੇ ਦਿਖਾ ਪੁੱਤ। ਜਿੰਦ ਜਾਨ ਦੇ ਵਿੱਚ ਵੱਛੀ ਆ, ਕੱਦ ਕਾਠ ਵਾਲੀ ਆ ਜੀ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਇੱਕ ਪੋਲੀ ਤੇ ਮੋਟੀ ਚਵਾਈ ਆ, ਚਿੱਟਾ ਮੱਝਾਂ ਵਰਗਾ ਦੁੱਧ ਹੋਣਾ। ਅੱਗੇ ਗਰਮੀ ਦੇ ਵਿੱਚ ਤੋਹਫਾ ਹੀ ਆ ਇਹ, ਗਰਮੀ ਬਿਲਕੁਲ ਨਹੀਂ ਮਨਾਉਂਦੀਆਂ ਇਹ। ਚੰਗੀ ਸਾਂਭ ਆ ਕਿਸੇ ਵੀਰ ਦੀ, ਮੱਝ ਦਾ ਮੁਕਾਬਲਾ ਕਰਦੀਆਂ ਨੇ ਇਹ। ਕ੍ਰੋਸ ਅੰਗ ਦੇ ਵਿੱਚ ਠੰਡੀਆਂ ਵੱਛੀਆਂ ਜਿਹੜੀਆਂ ਹੁੰਦੀਆਂ ਨੇ। ਲੰਬੀ ਤੋਰ ਦੇ ਪੁੱਤ। ਆ ਦੇਖ ਸਕਦੇ ਹੋ ਤੁਸੀਂ ਬੋਡੀ weight, ਉੱਚਾ ਲੰਮਾ ਵੱਡਾ ਕੱਦ ਕਾਠ ਆ। ਤੋਰ ਦੇ ਗਾਂ ਪੂਰੇ ਗੁੰਦਵੇਂ ਲੇਵੇ ਦੀ ਹੈ, ਜਿਹਨੂੰ ਆਪਾਂ ਕਹਿੰਦੇ ਆ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ। ਹੱਥਾਂ ਦੀ ਚਵਾਈ ਵਾਲਾ ਦੇਖ ਸਕਦੇ ਹੋ, ਦੂਰ ਤੋਂ ਥਣ ਕੱਲਾ ਕੱਲਾ ਨਿਖੜਵਾ ਦੀਂਦਾਗਾ। ਕੋਈ ਔਲ ਵਗੈਰਾ ਨਹੀਂ ਕਰਦੀ, ਥਾਪੀ ਮਾਰ ਕੇ ਆਪਾਂ ਇੱਦਾਂ ਹੀ ਬਹਿ ਜਾਂਗੇ ਨੀਚੇ। ਧਾਰਾਂ ਮਾਰ ਕੇ ਦਿਖਾਵਾਂਗੇ। ਕੋਈ ਆਪਾਂ ਬੱਚਾ ਨਹੀਂ ਲਾਇਆ ਹੈਗਾ ਗਾ, ਕੋਈ ਨਿਆਣਾ ਨਹੀਂ ਪਾਇਆ, ਇਦਾਂ ਹੀ ਥੱਲੇ ਬਹਿ ਗਿਆ ਬਾਈ। ਦੇਖ ਸਕਦੇ ਹੋ ਤੁਸੀਂ ਧਾਰ, ਤੁਸੀਂ ਦੇਖ ਸਕਦੇ ਹੋ ਪੂਰੀ ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਆ ਇਹ। ਅਗਲੇ ਥਣਾਂ ਦੇ ਮਾਰ ਦੇ। ਕੋਈ ਭੂਰ ਛਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ, ਚਾਰੇ ਥਣਾਂ ਦੀ ਚਵਾਈ ਓਕੇ ਆ। ਦੇਖ ਸਕਦੇ ਹੋ ਤੁਸੀਂ, ਕੋਈ ਨਿਆਣਾ ਨਹੀਂ ਪਾਇਆ ਆਪਾਂ, ਕੋਈ ਔਲ ਨਹੀਂ ਕਰਦੀ ਇਹ। ਸੋ ਜਿਹੜੇ ਮੇਰੇ ਵੀਰ ਨੂੰ ਬੈੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ Barnala, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।